ਕਹਿ ਕਬੀਰ ਤੁਮ ਸਮਰੱਥ ਦਾਤੇ, ਕਰੈ ਕੋ ਮੇਰੀ। ਤੁਮ ਧਨ ਧਨੀ ਉਦਾਰ ਤਿਆਗੀ।
ਅੱਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਚਰਨ ਛੋਹ ਪ੍ਰਾਪਤ ਸ੍ਰੀ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਵਿਖੇ, ਗੁਰਦੁਆਰਾ ਟੁੱਟੀ ਗੰਢੀ ਸਾਹਿਬ ਵਿਖੇ ਜੋ 1 ਮਾਘ ਨੂੰ 14 ਜਨਵਰੀ ਨੂੰ ਹਰ ਸਾਲ ਦੀ ਤਰ੍ਹਾਂ ਸ਼ਹੀਦਾਂ ਸਿੰਘਾਂ ਦੀ ਯਾਦ ਦੇ ਵਿੱਚ ਸਾਲਾਨਾ ਸ਼ਹੀਦੀ ਜੋੜ ਮੇਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਗਤਾਂ ਸਹਿਯੋਗ ਦੇ ਨਾਲ ਮਨਾਇਆ ਜਾਂਦਾ ਹੈ। ਅੱਜ 1 ਮਾਘ ਨੂੰ ਜੋ ਇਸ਼ਨਾਨ ਦਾ ਦਿਨ, ਸ਼ਹੀਦੀ ਦਿਹਾੜੇ ਦਾ ਦਿਨ, ਵੱਡੀ ਗਿਣਤੀ ਦੇ ਵਿੱਚ ਸੰਗਤਾਂ, ਹਰ ਵਰਗ ਦੇ ਲੋਕ ਆ ਕੇ ਸੰਗਤਾਂ ਜੋ ਮੁਕਤ ਸਰੋਵਰ ਦੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵਰ ਦਿੱਤਾ ਮੁਕਤੀ ਦਾ, ਉਹ ਸਰੋਵਰ ਦੇ ਵਿੱਚ ਆ ਕੇ ਇਸ਼ਨਾਨ ਕਰ ਰਹੀਆਂ ਨੇ। ਤਕਰੀਬਨ ਹੁਣ 12, 12:30 ਦਾ ਟਾਈਮ ਹੋ ਚੁੱਕਾ ਹੈ। 12 ਵਜੇ ਇਸ਼ਨਾਨ ਮੁਕਤ ਸਰੋਵਰ ਦੇ ਵਿੱਚ ਸੰਗਤਾਂ ਨੇ ਸ਼ੁਰੂ ਕੀਤਾ। ਉਸ ਤੋਂ ਬਾਅਦ ਇਸ਼ਨਾਨ ਕਰਕੇ ਸੰਗਤਾਂ ਵੱਡੀ ਗਿਣਤੀ ਵਿੱਚ ਗੁਰਦੁਆਰਾ ਟੁੱਟੀ ਗੰਢੀ ਸਾਹਿਬ, ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ, ਗੁਰਦੁਆਰਾ ਤੰਬੂ ਸਾਹਿਬ ਵਿਖੇ, ਗੁਰਦੁਆਰਾ ਮਾਤਾ ਭਾਗ ਕੌਰ ਜੀ ਵਿਖੇ ਦਰਸ਼ਨ ਕਰ ਰਹੀਆਂ ਨੇ। ਸ਼ਹੀਦਾਂ ਸਿੰਘਾਂ ਨੂੰ ਨਤਮਸਤਕ ਹੋ ਰਹੀਆਂ ਨੇ, ਉਹਨਾਂ ਸ਼ਹੀਦਾਂ ਸਿੰਘਾਂ ਦੀ ਯਾਦ ਦੇ ਵਿੱਚ ਜਿਨ੍ਹਾਂ ਨੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਜਾਂ ਗੁਰਦੁਆਰਾ ਰਾਮਿਆਣਾ ਸਾਹਿਬ ਵਿਖੇ ਗੁਰੂ ਸਾਹਿਬ ਜੀ ਨੂੰ ਮਿਲ ਕੇ ਜੋ ਬੇਦਾਵਾ ਦਿੱਤਾ ਸੀ, ਉਸ ਬੇਦਾਵੇ ਨੂੰ ਤੁੜਾਉਣ ਵਾਸਤੇ, ਖਿਮਾ ਜਾਚਨਾ ਕਰਨ ਵਾਸਤੇ ਖਿਦਰਾਣੇ ਦੀ ਇਸ ਢਾਬ ਤੇ ਪਹੁੰਚੇ ਸਨ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਨ ਤੋਂ ਪਹਿਲਾਂ ਜੋ ਜਥੇਦਾਰ ਭਾਈ ਮਹਾਂ ਸਿੰਘ ਜੀ, ਮਾਤਾ ਭਾਗ ਕੌਰ ਸੀ, ਉਹਨਾਂ ਨੇ ਜੋ ਵਜ਼ੀਰ ਖਾਨ ਫੌਜ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਤੇ ਚੜ੍ਹਾਈ ਕਰਨ ਇੱਥੇ ਆਇਆ ਸੀ, ਤਾਂ ਉਹਨਾਂ ਨੇ ਗੁਰਦੁਆਰਾ ਤੰਬੂ ਸਾਹਿਬ ਦੇ ਸਥਾਨ ਤੇ ਜੋ ਵੱਡੇ ਤੰਬੂ ਲਾਏ ਸਨ, ਝਾੜੀਆਂ ਤੇ ਜੋ ਕੱਪੜੇ ਪਾਏ ਸਨ, ਜੋ ਉਹਨਾਂ ਨੇ ਡਿਫੈਂਸ ਰੱਖਿਆ ਸੀ, ਤੇ ਉਹਨਾਂ ਨੇ ਇਸ ਸਮੇਂ ਇਹ ਕੀਤਾ ਕਿ ਉਸ ਫੌਜ ਨੂੰ ਇੱਥੇ ਹੀ ਰੋਕਿਆ ਜਾਵੇ। ਇਸ ਰਣ ਭੂਮੀ ਦੇ ਵਿੱਚ ਖਿਦਰਾਣੇ ਦੀ ਢਾਬ ਤੇ ਉਹਨਾਂ ਸਿੰਘਾਂ ਨੇ ਉਹ ਜੀ ਵਜ਼ੀਰ ਖਾਨ ਦੀ ਫੌਜ ਨੂੰ ਰੋਕਿਆ ਤੇ ਬੜੀ ਦਲੇਰੀ ਦੇ ਨਾਲ ਉਹਨਾਂ ਨੇ ਲੜੇ ਅਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਜੰਗ ਦੀ ਸਮਾਪਤੀ ਤੋਂ ਬਾਅਦ ਗੁਰਦੁਆਰਾ ਟਿੱਬੀ ਸਾਹਿਬ ਤੇ ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸਟੇ ਕੀਤਾ ਸੀ, ਪੜਾਅ ਕੀਤਾ ਸੀ, ਜੰਗ ਦੀ ਸਮਾਪਤੀ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਸਥਾਨ ਤੇ ਗੁਰਦੁਆਰਾ ਟਿੱਬੀ ਸਾਹਿਬ, ਗੁਰਦੁਆਰਾ ਟੁੱਟੀ ਗੰਢੀ ਸਾਹਿਬ ਦੇ ਸਥਾਨ ਤੇ ਜੋ ਖਿਦਰਾਣੇ ਦੀ ਢਾਬ ਸੀ, ਇਸ ਸਥਾਨ ਤੇ ਪਹੁੰਚਦੇ ਨੇ। ਜੋ ਇਤਿਹਾਸਕ ਵਣ ਹੈ, ਸੰਗਤਾਂ ਦਰਸ਼ਨ ਕਰ ਰਹੀਆਂ ਨੇ। ਉਸ ਵਣ ਦੇ ਨਾਲ ਆਪਣੇ ਘੋੜੇ ਸੁਭਾਵ ਰੱਖੇ ਅਤੇ ਸ਼ਹੀਦਾਂ ਸਿੰਘਾਂ ਨੂੰ ਤਮਾਮ ਵਰ ਦੇ ਕੇ ਨਿਵਾਜਿਆ। ਖਿਦਰਾਣਾ ਕਰ ਮੁਕਤਸਰ, ਮੁਕਤ ਮੁਕਤ ਸਭ ਕੀਨ, ਹੋਏ ਸਾਬਤ ਜੂਝੈ ਸਭੈ, ਬੜੋ ਮਰਤਬੋ ਰੀਨ। ਤਮਾਮ ਵਰ ਦੇ ਕੇ ਸਿੰਘਾਂ ਨੂੰ ਨਿਵਾਜਿਆ। ਇਹ ਮੇਰਾ 10,000 ਹੀ ਹੈ, ਇਹ ਮੇਰਾ 20,000 ਹੀ ਹੈ, ਇਹ ਮੇਰਾ 30,000 ਹੀ ਹੈ। ਸਾਰੇ ਸਿੰਘਾਂ ਨੂੰ ਤਮਾਮ ਵਰ ਕੇ ਨਿਵਾਜਿਆ।
ਤੇ ਉਹਨਾਂ ਸ਼ਹੀਦਾਂ ਸਿੰਘਾਂ ਨੂੰ ਜੋ ਸ਼ਹੀਦੀਆਂ ਪ੍ਰਾਪਤ ਕਰ ਚੁੱਕੇ ਸਨ, ਉਹਨਾਂ ਦਾ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਆਪਣੇ ਹੱਥੀਂ ਸੰਸਕਾਰ ਕੀਤਾ। ਉਹਨਾਂ ਦੀ ਯਾਦ ਦੇ ਵਿੱਚ ਅੱਜ 1 ਮਾਘ ਨੂੰ 14 ਜਨਵਰੀ ਨੂੰ ਜੋ ਹਰ ਸਾਲ ਹੀ ਵੱਡੀ ਪੱਧਰ ਤੇ ਜੋ ਇਹ ਸ਼ਹੀਦੀ 40 ਮੁਕਤਿਆਂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਅੱਜ ਮਨਾਇਆ ਜਾ ਰਿਹਾ। ਤਕਰੀਬਨ 12 ਵਜੇ ਇਸ਼ਨਾਨ ਸ਼ੁਰੂ ਹੋ ਗਿਆ ਮੁਖ ਸਰੋਵਰ ਦੇ ਵਿੱਚ। ਸਾਰੀਆਂ ਸੰਗਤਾਂ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਵਿਖੇ ਸੰਗਤਾਂ ਦਰਸ਼ਨ ਕਰ ਰਹੀਆਂ ਨੇ ਤੇ ਮੈਂ ਅਪੀਲ ਕਰਦਾ ਸੰਗਤਾਂ ਨੂੰ ਕਿ ਜਿਨ੍ਹਾਂ ਜੋ ਗੁਰੂ ਗ੍ਰੰਥ ਸਾਹਿਬ ਜੀ ਤੋਂ ਦੂਰ ਹੋਏ ਨੇ, ਅੰਮ੍ਰਿਤ ਨਹੀਂ ਛਕਿਆ, ਉਹ ਵੀ ਆਪਣੇ ਬਦਾਵੇ ਪੜਵਾ ਕੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ, ਅੰਮ੍ਰਿਤਧਾਰੀ ਹੋਵੋ। ਸਾਰੇ ਹੀ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਏ, ਭੁੱਲ ਲੱਗੀਏ, ਪਖੰਡਵਾਦ ਤੋਂ ਦੂਰ ਹੋਈਏ, ਗੁਰੂ ਡੰਮ ਤੋਂ ਦੂਰ ਹੋਈਏ। ਅੱਜ ਦਾ ਜੋ ਸਿੰਘਾਂ ਦਾ ਇਹ ਸੁਨੇਹਾ, ਸਿੰਘਾਂ ਦੀ ਲਾਸਾਨੀ ਸ਼ਹਾਦਤ, ਇਹ ਆਪ ਸਾਨੂੰ ਪ੍ਰੇਰਨਾ ਦੇ ਰਹੀ ਹੈ ਕਿ ਅਸੀਂ ਸਾਰੇ ਹੀ ਰੁਝੇਵੇਂ ਛੱਡ ਕੇ ਕੇਵਲ ਤੇ ਕੇਵਲ ਗੁਰੂ ਡੰਮ ਤੋਂ ਦੂਰ ਹੋ ਕੇ, ਪਖੰਡਵਾਦ ਤੋਂ ਦੂਰ ਹੋ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲੜ ਲੱਗੀਏ। ਤੇ ਆਓ ਸਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਸ਼ਹੀਦਾਂ ਸਿੰਘਾਂ ਦੀ ਇਸ ਧਰਤੀ ਸ੍ਰੀ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਵਿਖੇ, ਗੁਰਦੁਆਰਾ ਟੁੱਟੀ ਗੰਢੀ ਸਾਹਿਬ ਵਿਖੇ, ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਦਰਸ਼ਨ ਕਰਕੇ ਉਹਨਾਂ ਸ਼ਹੀਦਾਂ ਸਿੰਘਾਂ ਨੂੰ ਕੋਟਾਨ ਕੋਟ ਪ੍ਰਣਾਮ ਕਰੀਏ। ਅੰਤ ਵਿੱਚ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਕਿ ਜੋ ਸ੍ਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਮੈਨੇਜਰ ਸਾਹਿਬ ਸ੍ਰੀ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਵੱਲੋਂ ਹਰ ਪ੍ਰਕਾਰ ਦੇ ਪ੍ਰਬੰਧ ਕੀਤੇ, ਲੰਗਰਾਂ ਦੇ ਕੀਤੇ, ਪ੍ਰਬੰਧ ਦੇ ਕੀਤੇ, ਕੰਟਰੋਲ ਦੇ ਕੀਤੇ ਆ, ਸਾਰੇ ਹੀ ਆਰਾਮ ਦੇ ਨਾਲ, ਬੜੇ ਸ਼ਿੱਦਤ ਦੇ ਨਾਲ, ਬੜੇ ਪਿਆਰ ਦੇ ਨਾਲ ਆ ਕੇ ਦਰਸ਼ਨ ਕਰੀਏ ਤੇ ਸ਼ਹੀਦਾਂ ਸਿੰਘਾਂ ਨੂੰ ਕੋਟਾਨ ਕੋਟ ਪ੍ਰਣਾਮ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ?
ਸ਼੍ਰੀ ਮੁਕਤਸਰ ਸਾਹਿਬ ਗੋਨਾ ਰੋਡ।
ਠੀਕ ਹੈ, ਦਰਬਾਰ ਸਾਹਿਬ ਪਹੁੰਚੇ ਹੋ, ਟੁੱਟੀ ਗੰਢੀ ਸਾਹਿਬ, ਟੁੱਟੀ ਗੰਢੀ ਅੱਜ ਜਿਹੜਾ ਸਰੋਵਰ ਦੇ ਵਿੱਚ, ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕੀਤਾ, ਕਿਵੇਂ ਲੱਗ ਰਿਹਾ?
ਮੈਂ ਕਹਿੰਦਾ ਬਹੁਤ ਬਹੁਤ ਆਨੰਦ ਆ ਰਿਹਾ ਜੀ। ਆਨੰਦ ਦੇ ਵਿੱਚ ਵਿੱਚ ਪਤਾ ਨਹੀਂ ਕਿੰਨੀਆਂ ਕੁ ਚੁੱਭੀਆਂ ਲਾ ਦਿੱਤੀਆਂ। ਮਹਾਰਾਜ ਦੇ ਨਾਲ ਜੁੜੋ, ਮਹਾਰਾਜ ਦੀ ਬਾਣੀ ਪੜ੍ਹੋ, ਮਹਾਰਾਜ ਦੇ ਨਾਲ, ਮਹਾਰਾਜ ਦੇ ਚਰਨਾਂ 'ਚ ਆਓ, ਸੀਸ ਝੁਕਾਓ, ਇਸ਼ਨਾਨ ਕਰੋ। ਠੰਡੇ ਪਾਣੀ ਤੋਂ ਨਾ ਡਰੋ, ਇੱਕ ਵਾਰੀ ਠੰਡਾ ਲੱਗਦਾ, ਉਹ ਵੀ ਗੁਰੂ ਮਹਾਰਾਜ ਦੇ ਬੱਚੇ ਜਿਹੜੇ ਠੰਡੇ ਬੁਰਜ 'ਚ ਰਹੇ ਸੀ। ਆਪਾਂ ਇੱਕ ਦਿਨ ਇਸ਼ਨਾਨ ਨਹੀਂ ਕਰ ਸਕਦੇ? ਠੀਕ ਹੈ ਜੀ, ਤੋ ਮੰਨ ਕੇ ਚੱਲੋ ਉਹ ਇੰਨੇ ਦਿਨ ਰਹਿ ਸਕਦੇ, ਆਪਾਂ ਦੋ ਚਾਰ ਚੁੱਭੀਆਂ ਨਹੀਂ ਲਾ ਸਕਦੇ ਠੰਡੇ ਪਾਣੀ 'ਚ। ਉਹ ਵੀ ਕਿਸੇ ਦੇ ਬੱਚੇ ਸੀ।
ਗੁਰਮੀਤ ਸਿੰਘ।
ਦਰਬਾਰ ਸਾਹਿਬ ਟੁੱਟੀ ਗੰਢੀ ਸਾਹਿਬ ਵਿਖੇ ਪਹੁੰਚੇ ਹੋ, ਨਤਮਸਤਕ ਹੋਏ ਹੋ ਦਰਬਾਰ ਸਾਹਿਬ ਵਿਖੇ ਤੇ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕੀਤਾ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ।
ਤੇ ਕੀ ਕਹਿਣਾ ਚਾਹੋਗੇ?
ਬਹੁਤ ਸੁੱਖ ਸ਼ਾਂਤੀ ਮਿਲਦੀ ਹੈ ਜੀ।
ਸੰਗਤ ਬਹੁਤ ਵੱਡੀ ਗਿਣਤੀ ਵਿੱਚ ਆ ਰਹੀ ਹੈ, ਸੰਗਤਾਂ ਨੂੰ ਕੀ ਅਪੀਲ ਕਰੋਗੇ?
ਹਾਂਜੀ, ਸਭ ਸੰਗਤ ਦਾ ਧੰਨਵਾਦ ਜੀ, ਬਹੁਤ ਦੂਰੋਂ ਦੂਰੋਂ ਆ ਰਹੇ ਨੇ।
ਇੱਥੇ ਟੁੱਟੀ ਸਿੰਘ ਗੁਰਦੁਆਰੇ ਆਪਾਂ ਜੀ ਇਸ਼ਨਾਨ ਕਰਨ ਆਏ ਹਾਂ। ਬਹੁਤ ਵਧੀਆ ਹੋਇਆ ਇਸ਼ਨਾਨ ਕਰਕੇ ਜੀ। ਤੇ ਇੱਥੇ ਗੁਰੂ ਸਾਹਿਬ ਜੀ ਗੁਰੂ ਆਏ ਸੀ ਇੱਥੇ ਜੀ। ਬਹੁਤ ਵਧੀਆ ਲੱਗਿਆ ਇਸ਼ਨਾਨ ਕਰਕੇ।
ਵੱਡੀ ਗਿਣਤੀ ਵਿੱਚ ਸ਼ਰਧਾਲੂ ਪਹੁੰਚ ਰਹੇ ਆ ਦਰਬਾਰ ਸਾਹਿਬ ਟੁੱਟੀ ਗੰਢੀ ਸਾਹਿਬ ਵਿਖੇ, ਪਵਿੱਤਰ ਸਰੋਵਰ ਵਿੱਚ ਇਸ਼ਨਾਨ ਵੀ ਕਰ ਰਹੇ ਨੇ।
ਹਾਂਜੀ, ਬਹੁਤ ਵਧੀਆ ਗੱਲ ਹੈ ਜੀ, ਮੈਂ ਕਹਿੰਦਾ।
ਕੀ ਕਹਿਣਾ ਚਾਹੋਗੇ ਵੱਡੀ ਗਿਣਤੀ?